ਆ ਤੁਸੀਂ ਵੀਡੀਓ ਦੇ ਵਿੱਚ ਲਾਈਵ ਦੇਖ ਰਹੇ ਹੋ, ਜਿਹੜੀ ਪਾਤੜਾਂ ਦੇ ਵਿੱਚ ਬੜੀ ਭਿਆਨਕ ਅੱਗ ਲੱਗੀ ਹੈ ਇੱਕ ਕੁੱਕਰ ਫੈਕਟਰੀ ਨੂੰ, ਤੇ ਹੇਠਾਂ ਚਿੱਕੜ ਹੋਣ ਕਰਕੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਵੀ ਫਸ ਜਾਂਦੀਆਂ ਨੇ। ਬੜੇ ਤੁਸੀਂ ਦੇਖੋਗੇ ਕਿ ਅੱਗ ਹੈ ਜਿਹੜੀ ਉਹ ਸਾਹਮਣੇ ਉੱਪਰ ਹੈ, ਉਹ ਲੱਗੀ ਵੀ ਹੋਈ ਹੈ, ਪਰ ਇਸ ਨੂੰ ਵੀ ਬੁਝਾ ਲਿਆ ਜਾਵੇਗਾ। ਪਰ ਜਿਹੜੀ ਮੇਨ ਜਗ੍ਹਾ ਹੈ, ਪਹਿਲਾਂ ਬੰਦੇ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਵੱਡੀ ਉਹ ਕੀਤੀ ਜਾ ਰਹੀ ਹੈ ਕਿ ਕੋਈ ਬੰਦਾ ਨਾ ਫਸਿਆ ਹੋਵੇ ਇਸ ਅੱਗ ਦੇ ਵਿੱਚ। ਉਹ ਬਹੁਤ ਜ਼ਰੂਰੀ ਹੈ। ਪਰ ਇੱਥੇ ਇੰਨਾ ਔਖਾ ਕੰਮ ਹੈ ਕਿ ਸਾਹ ਲੈਣਾ ਵੀ ਮੁਸ਼ਕਲ ਹੋਇਆ ਪਿਆ ਹੈ ਕਿ ਇੱਕ ਪਲ ਲਈ ਸਾਹ ਹੈ ਜੋ ਉਹ ਵੀ ਬੜਾ ਮੁਸ਼ਕਲ ਹੈ ਜਿਹੜਾ ਉਹ ਆ ਰਿਹਾ ਹੈ, ਕਿਉਂਕਿ ਆਹ ਦੇਖੋ ਜੀ ਕਿਸ ਤਰ੍ਹਾਂ ਵਿੱਚ ਅੱਗਾਂ ਨੇ ਜਿਹੜੀ ਵਿੱਚ ਜੋ ਪਲਾਸਟਿਕ ਦੀਆਂ ਚੀਜ਼ਾਂ ਨੇ ਜਾਂ ਫਿਰ ਅੱਗ ਵਾਲੀਆਂ ਚੀਜ਼ਾਂ ਨੇ, ਜਿਨ੍ਹਾਂ ਨੂੰ ਅੱਗ ਲੱਗੀ ਹੈ, ਉਹਨਾਂ ਦੇ ਵਿੱਚ ਅੱਗ ਹੈ ਜਿਹੜੀ ਵੱਡੀ ਉਹ ਲੱਗੀ ਹੋਈ ਹੈ। ਤੁਸੀਂ ਪਿਛਲੀਆਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਇੱਕ ਵੱਡਾ ਕਿੱਲਾ ਹੈ ਜਿਹੜਾ ਉਹ ਤਬਾਹੀ ਦੇ ਵੱਲ ਹੋਇਆ, ਕਿਉਂਕਿ ਇੱਕ ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਕੰਮ ਕਰਦੇ ਹੋਣੇ ਤੇ ਬਹੁਤ ਸਾਰਿਆਂ ਦਾ ਜਿਹੜਾ ਰੁਜ਼ਗਾਰ ਹੈ ਉਹ ਚੱਲਦਾ ਹੋਣਾ। ਇੱਕ ਜੋ ਬਿਜ਼ਨਸ ਕਰ ਰਿਹਾ ਸੀ, ਜੋ ਇਸ ਕੰਮ ਨੂੰ ਚਲਾ ਰਿਹਾ ਸੀ, ਉਸ ਮਾਲਕ ਦਾ ਕਿੰਨਾ ਵੱਡਾ ਜਿਹੜਾ ਨੁਕਸਾਨ ਹੈ ਉਹ ਹੋਇਆ। ਤੁਸੀਂ ਵੀਡੀਓ ਦੇ ਵਿੱਚ ਦੇਖੋ, ਕਿਤੇ ਨਾ ਕਿਤੇ ਇਹ ਬੰਦੇ ਵੀ ਦੇਖੇ ਜਾ ਰਹੇ ਨੇ ਕਿ ਕੋਈ ਬੰਦਾ ਨਾ ਹੇਠਾਂ ਨਾ ਰਹਿ ਗਿਆ ਹੋਵੇ, ਤੇ ਅੱਗ ਵੀ ਦੇਖੀ ਜਾ ਰਹੀ ਹੈ ਕਿ ਕਿਤੇ ਇਹਨਾਂ ਦੇ ਹੇਠਾਂ ਤੋਂ ਅੱਗ ਹੈ ਜਿਹੜੀ ਉਹ ਨਾ ਮੱਚ ਜਾਵੇ। ਇਹ ਇੱਕ ਲੱਭਣ ਦੀ ਕੋਸ਼ਿਸ਼ ਹੈ, ਵੀਰਾਂ ਵੱਲੋਂ ਬੰਦਿਆਂ ਨੂੰ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਆ ਤੁਸੀਂ ਵੀਡੀਓ ਦੇ ਵਿੱਚ ਲਾਈਵ ਦੇਖ ਰਹੇ ਹੋ, ਜਿਹੜੀ ਪਾਤੜਾਂ ਦੇ ਵਿੱਚ ਬੜੀ ਭਿਆਨਕ ਅੱਗ ਲੱਗੀ ਹੈ ਇੱਕ ਕੁੱਕਰ ਫੈਕਟਰੀ ਨੂੰ, ਤੇ ਹੇਠਾਂ ਚਿੱਕੜ ਹੋਣ ਕਰਕੇ ਸੜ ਕੇ ਉਹ ਸਵਾਹ ਹੋ। ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਵੀ ਫਸ ਜਾਂਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਪਾਤੜਾਂ ਪਟਿਆਲਾ ਅਪਡੇਟ ਦੇ ਨਾਲ। ਤੇ ਬੜੇ ਸਾਡੀ ਕੋਸ਼ਿਸ਼ ਹੈ ਕਿ ਜ਼ਰੂਰ ਸਹੀ ਤਰ੍ਹਾਂ ਪਹੁੰਚਾਇਆ ਜਾਵੇ। ਜੇ ਕਰੀਏ ਅੱਗ ਦੀ ਗੱਲ ਕਰੀਏ ਤਾਂ ਉਹ ਬਹੁਤ ਵੱਡੇ ਪੱਧਰ ਤੇ ਲੱਗੀ ਹੋਈ ਸੀ ਤੇ ਇਸ ਅੱਗ ਨੂੰ ਕੰਟਰੋਲ ਕਰਨ ਲਈ ਬਹੁਤ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਬੰਦੇ ਕੋਈ